ਜਿਹੜੀ ਘਟਨਾ ਵਾਪਰੀ, ਜੇਲ੍ਹ ਜਾਣਾ, ਹਨਾ, ਉਹ ਵੀ ਇੱਕ ਵੱਡੇ ਕੇਸ ਦੇ ਵਿੱਚ, ਤੇ ਉਦੋਂ ਬਾਅਦ ਤਾਂ ਚੰਗੇ ਭਲੇ ਬੰਦੇ ਨੂੰ ਰਿਸ਼ਤੇ ਦੀ ਫਿਕਰ ਪੈ ਜਾਂਦੀ ਆ।
ਹਾਂਜੀ।
ਤੇ ਪਤਾ ਨਹੀਂ ਹੁਣ ਬਾਹਰ ਜਾ ਕੇ ਲੋਕਾਂ ਨੇ ਕੀ, ਹਨਾ, ਤਾਨੇ ਮਿਹਣੇ ਮਾਰਨੇ ਨੇ, ਵਿਆਹ ਹੋਣਾ ਪਤਾ ਨਹੀਂ ਨਹੀਂ ਹੋਣਾ, ਇਹ ਚੀਜ਼ਾਂ ਨੈਗੇਟਿਵ ਕਰਦੀਆਂ ਨੇ। ਤੁਹਾਡੇ ਕੋਲੇ ਇਹ ਜਿਹੜਾ ਇੱਕ ਕਹਿ ਲਓ ਕਿ ਪਲੱਸ ਪੁਆਇੰਟ ਸੀਗਾ ਤੁਹਾਨੂੰ ਮੈਂਟਲੀ ਸਟਰੋਂਗ ਕਰਨ ਵਾਲਾ, ਉਹ ਇੱਕ ਐਗਜ਼ਾਮਪਲ ਵੀ ਤੁਸੀਂ ਦੇ ਚੁੱਕੇ ਹੋ ਕਿ ਮੈਨੂੰ ਇਸ ਤਰੀਕੇ ਸਮਝਾਇਆ ਗਿਆ।
ਹਾਂਜੀ। ਹਾਂਜੀ।
ਇਹ ਕਹਾਣੀ ਦੇ ਬਾਰੇ ਦੱਸੋ ਥੋੜਾ ਜਿਹਾ, ਜਿਹੜਾ ਤੁਹਾਡੀ ਪ੍ਰੇਮ ਕਹਾਣੀ ਹੈ ਤੇ ਬਾਅਦ ਦੇ ਵਿੱਚ ਵਿਆਹ ਦੇ ਰੂਪ ਚ ਆਉਂਦੀ ਹੈ ਤੇ ਹੁਣ ਵੀ ਤੁਹਾਡੇ ਨਾਲ ਨੇ।
ਉਹ ਸਿਆਣੇ ਕਹਿੰਦੇ ਨਾ, ਅਗਰ ਆਪ ਤਯਾਰ ਹੈ ਤਾਂ ਮੌਕੇ ਹਜ਼ਾਰ ਹੈ। ਜਦੋਂ ਆਪਾਂ ਚੰਗਾ ਸੋਚਦੇ ਹਾਂ ਤਾਂ ਚੰਗੀਆਂ ਰੂਹਾਂ ਆਪਣੇ ਆਲੇ ਦੁਆਲੇ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਆਪਣੀ ਪ੍ਰੇਮਿਕਾ ਦੀ ਗੱਲ ਦੱਸੂੰਗਾ ਵੀ ਸਾਡਾ ਜਿਹੜਾ ਆਪਸ ਦੇ ਵਿੱਚ ਪ੍ਰੇਮ ਦਾ ਰਿਸ਼ਤਾ ਰਿਹਾ, ਸਾਡਾ ਤਕਰੀਬਨ 1992-93 ਚ ਰਿਸ਼ਤਾ ਸ਼ੁਰੂ ਹੋਇਆ ਸੀਗਾ ਤੇ ਸਾਡਾ ਵਿਆਹ ਆ ਕੇ 2006 ਚ ਹੋਇਆ। ਉਸ ਯੋਧੀ ਨੇ ਮੇਰਾ 13.5 14 ਸਾਲ ਸਾਥ ਦਿੱਤਾ ਜੀ। ਅੱਜ ਦੇ ਜ਼ਮਾਨੇ 'ਚ ਕਿਤੋਂ ਤੁਸੀਂ ਇਦਾਂ ਦੀ ਉਮੀਦ ਕਰਦੇ ਹੋ? ਲੋਕਾਂ ਦੀਆਂ ਘਰ ਵਾਲੀਆਂ ਭੱਜ ਜਾਂਦੀਆਂ ਨੇ। ਉਹ ਤਾਂ ਵਿਚਾਰੀ ਮੇਰੀ ਪ੍ਰੇਮਿਕਾ ਸੀ, ਉਹਨੇ ਮੈਨੂੰ ਚੰਗੇ ਰਸਤੇ ਵੀ ਚਲਾਇਆ। ਉਹ ਯੂਨੀਵਰਸਿਟੀ ਜਾਂਦੀ, ਮੇਰੇ ਅਧਿਆਪਕਾਂ ਕੋਲ ਮੇਰੇ ਨੋਟਸ ਚੈੱਕ ਕਰਾਉਂਦੀ, PhD ਲਈ ਜੋ ਵੀ ਮੈਂ ਲਿਖਦਾ ਉਹ ਚੈੱਕ ਕਰਵਾ ਕੇ ਆਉਂਦੀ, ਹੈ ਨਾ। ਕਿਤੇ ਨਾ ਕਿਤੇ ਮੇਰੇ ਮਾਂ-ਬਾਪ ਨੂੰ ਬਹੁਤ ਦਿਲਾਸਾ ਦਿੰਦੀ, ਆਸਰਾ ਦਿੰਦੀ। ਉਹਨੇ ਵਿਚਾਰੀ ਨੇ ਇੰਨੇ ਸਾਲਾਂ 'ਚ ਬਹੁਤ ਕੁਝ ਭੁਗਤਿਆ। ਇਹ ਮੇਨ ਅਸਲੀ ਸਿਦਕ ਉਹਦੀ ਵਿਚਾਰੀ ਦੀ ਆ। ਇਹ ਜੇ ਗੱਲ ਕਰੀਏ, ਅੱਜ ਵੀ ਮੇਰੇ ਨਾਲ ਡਟ ਕੇ ਖੜੀ ਆ, ਉਦਣ ਵੀ ਡਟ ਕੇ ਖੜੀ ਸੀ। ਇਹ ਉਹਦੀ ਹਿੰਮਤ ਆ, ਉਹਦੀ ਹਿੰਮਤ ਨੂੰ ਹੀ ਮੇਰਾ ਸਲਾਮ ਹੈ।